ਅੱਜ ਦਾ ਜੋ ਦਿਨ ਹੈ ਇਹ ਪਾਵਨ ਪਿੱਤਰ ਸਲਾਨਾ ਜੋੜ ਮੇਲਾ ਹੈ ਅੱਜ 435 ਵਾਂ ਸਲਾਨਾ ਜੋੜ ਮੇਲਾ ਸੰਗਤਾਂ ਦੇ ਸਹਿਯੋਗ ਦੇ ਨਾਲ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇਹ ਜੋ ਜੋੜ ਮੇਲਾ ਮਨਾ ਰਹੀਆਂ ਹਨ ਆਪ ਸਭ ਦੇਖ ਰਹੇ ਹੋ ਕਿ ਕਿੰਨੀ ਤਾਦਾਦ ਵਿੱਚ ਸੰਗਤ ਇੱਥੇ ਨਤਮਸਤਕ ਹੋ ਰਹੀ ਹੈ ਦੇਸ਼ਾਂ ਦੇਸ਼ਾਂ ਵਿੱਚੋਂ ਸੰਗਤ ਆ ਕਰਕੇ ਆਪਣੇ ਆਪ ਨੂੰ ਵਢ ਭਾਗਾ ਸਮਝਦੇ ਹਨ ਦੇਸੀ ਮਹੀਨਾ ਜੇਠ ਮਹੀਨੇ ਦਾ ਅਖੀਰਲੇ ਸ਼ਨੀਵਾਰ ਹੁੰਦਾ ਹੈ ਇਹ 2 ਦਿਨ ਚੱਲਦਾ ਹੈ ਅਤੇ ਐਤਵਾਰ ਨੂੰ ਇੱਥੇ ਕੁਸ਼ਤੀਆਂ ਦਾ ਪ੍ਰਬੰਧ ਵੀ ਹੁੰਦਾ ਹੈ ਸੋ ਇਹ ਇੱਥੇ ਦਾ ਸੰਖੇਪ ਇਤਿਹਾਸ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਲਾਨਾ ਮੇਲਾ ਪਿੰਡ ਮਾਲੜੀ ਸਾਹਿਬ ਵਿਖੇ ਬਾਬੇ ਮਲਜੀ ਦੀ ਗੁਰਦੁਆਰਾ ਸਥਾਨ ਤੇ ਅਸੀਂ ਅੱਜ ਪਹੁੰਚੇ ਆਂ ਸੋ ਸਾਡੇ ਨਾਲ ਇਸ ਗੁਰਦੁਆਰੇ ਦੇ ਵਿੱਚ ਮੁੱਖ ਸੇਵਾਦਾਰ ਹੈੱਡ ਗ੍ਰੰਥੀ ਅਮਰਜੀਤ ਸਿੰਘ ਸਾਡੇ ਨਾਲ ਨੇ ਆਓ ਉਹਨਾਂ ਨਾਲ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਗੱਲ ਕਰਦੇ ਆਂ ਮੈਂ ਅਮਰਜੀਤ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਮਲ ਸਾਹਿਬ ਦੇਸਾਂ ਦੇਸਾਂ ਵਿੱਚ ਵਸਦੇ ਗੁਰੂ ਨਾਨਕ ਨਾਮ ਲੇਵਾ ਪਰਮ ਸਨਮਾਨ ਜੋ ਗੁਰੂ ਰੂਪ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਰਨ ਗगन ਨਵਖੰਡ ਮੈਂ ਜੋਤ ਸਰੂਪੀ ਰਹੇ ਹੋ ਭਰ ਭਨ ਮਥਰਾ ਕਛ ਭੇਦ ਨਹੀਂ ਗੁਰੂ ਅਰਜਨ ਪਰਤਖ ਹਰ ਐਸੇ ਅਕਾਲ ਪੁਰਖ ਜੀ ਦੇ ਸਰਗਣ ਸਰੂਪ ਧੰਨ ਧੰਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਮਹੌਸਾਹਬ ਵਿਆਹਣ ਜਾਂਦੇ ਹਨ ਤਾਂ ਇਸ ਧਰਤੀ ਤੇ ਚਰਨ ਪਾਏ ਇਸ ਧਰਤੀ ਤੇ ਚਰਨ ਪਾ ਕੇ ਇਹ ਧਰਤੀ ਪਵਿੱਤਰ ਹੋ ਗਈ ਇਥੋਂ ਉਹਨਾਂ ਦੇ ਪਰਮ ਸੇਵਕ ਬਾਬਾ ਮੱਲ ਜੀ ਉਹਨਾਂ ਦੇ ਦਰਸ਼ਨਾਂ ਦੀ ਇਭਲਾਸ਼ਾ ਵਾਸਤੇ ਇੱਥੇ ਰਹਿੰਦੇ ਸਨ ਅਤੇ ਉਹਨਾਂ ਭਗਤੀ ਕਰਦੇ ਸਨ ਗੁਰੂ ਸਾਹਿਬ ਜੀ ਘਾਟ ਘਟ ਕੇ ਅੰਤਰ ਕੀ ਜਾਣਨ ਹਾਰੇ ਉਹਨਾਂ ਦੇ ਅੰਦਰ ਦੀ ਜਾਣਦੇ ਹੋਏ ਉਹਨਾਂ ਨੂੰ ਇੱਥੇ ਆ ਕਰਕੇ ਦਰਸ਼ਨ ਦਿੱਤੇ ਅਤੇ ਨਜ਼ਰੀ ਨਜ਼ਰ ਨਿਹਾਲ ਕੀਤਾ ਤੇ ਬਾਬਾ ਜੀ ਉੱਤੇ ਖੁਸ਼ ਹੋ ਕੇ ਸਤਿਗੁਰੂ ਜੀ ਨੇ ਕਿਹਾ ਬਾਬਾ ਜੀ ਮੰਗੋ ਜੋ ਮੰਗਣਾ ਤਾਂ ਉਹਨਾਂ ਨੇ ਦੇਹ ਰੋਗਤਾ ਵਾਸਤੇ ਬੇਨਤੀ ਕੀਤੀ ਕਿਉਂਕਿ ਬਾਬਾ ਜੀ ਜੋੜੇ ਗੰਢੜ ਦਾ ਕੰਮ ਕਰਦੇ ਸਨ ਉਹਨਾਂ ਨੂੰ ਸੁੰਦਰ ਜੋੜਾ ਪਹਿਨਾਇਆ ਤੇ ਉਹਨਾਂ ਨੇ ਉਹਨਾਂ ਦੀ ਦੇਹ ਰੋਗਤਾ ਵਾਸਤੇ ਸਤਿਗੁਰੂ ਜੀ ਨੇ ਵਰਦ ਦਿੱਤੇ ਉਹਨਾਂ ਨੂੰ ਦੇਹ ਰੋਗਤਾ ਦਾ ਦਾਨ ਦਿੱਤਾ ਅਤੇ ਵਰਦ ਦਿੱਤੇ ਕਿ ਬਾਬਾ ਜੀ ਇਸ ਸਥਾਨ ਤੇ ਜੋ ਵੀ ਆਵੇਗਾ ਉਹਨਾਂ ਦੇ ਦੁੱਖ ਵੀ ਦੂਰ ਹੋਣਗੇ ਸੋ ਅੱਜ ਸਤਿਗੁਰੂ ਸਾਹਿਬ ਜੀ ਦੇ ਉਹ ਪਵਿੱਤਰ ਮੁਖਵਾਕ ਜੋ ਹੈ ਉਹ ਸੰਪੂਰਨ ਹੋ ਰਿਹਾ ਹਨ ਇੱਥੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਦੋਹੇ ਰੂਪਤਾ ਦਾ ਦਾਨ ਪ੍ਰਾਪਤ ਕਰਕੇ ਨਜ਼ਰੀ ਨਜ਼ਰ ਨਿਹਾਲ ਹੋ ਰਹੀਆਂ ਹਨ ਇਸ ਸੰਸਥਾਨ ਤੇ ਜੋ ਮੌਜੂਦਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰਾ ਪ੍ਰਬੰਧ ਚੱਲ ਰਿਹਾ ਹੈ ਅਤੇ ਇੱਥੇ ਅੱਥੇ ਪਹਿਰ ਸ੍ਰੀ ਖੰਡ ਪਾਤ ਸਾਹਿਬ ਵੀ ਸੰਗਤਾਂ ਦੀਆਂ ਮਨੋ ਕਾਮਨਾ ਪੂਰੀਆਂ ਹੋਣ ਵਾਸਤੇ ਕੋਈ ਤੰਦਰੁਸਤੀ ਵਾਸਤੇ ਕੋਈ ਵਿਦੇਸ਼ ਜਾਣ ਵਾਸਤੇ ਕੋਈ ਦੇਸ਼ ਜਾਣ ਤੇ ਪੱਕੇ ਹੋਣ ਵਾਸਤੇ ਇੱਥੇ ਖੰਡ ਪਾਤ ਸਾਹਿਬ ਆਰੰਭ ਕਰਵਾਉਂਦੇ ਹਨ ਅਤੇ ਗੁਰੂ ਘਰ ਲੰਗਰ ਅੱਥੇ ਪਹਿਰ ਚੱਲਦਾ ਹੈ ਇਹ ਇੱਥੇ ਦਾ ਇਤਿਹਾਸ ਹੈ ਥੱਲੇ ਹਾਲ बेठियां उन्हनि बेट